ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਧੂਰੀ ਖਾਹਿਸ਼ਭਾਗ ਪੰਜਵਾਂ। ਇਸ ਕਹਾਣੀ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਆਪਣੀ ਮਾਂ ਨੂੰ ਮਿਲ ਲਵੇਗਾ, ਪਤਾ ਨਹੀਂ ਉਹ ਕਿੰਨੇ ਦਿਨ ਦੀ ਪ੍ਰਾਹੁਣੀ ਆ। ਮਾਂ ਬਿਲਕੁਲ ਬਿਮਾਰ ਨਹੀਂ ਸੀ, ਪਰ ਇਹ ਮੇਰੇ ਸਹੁਰੇ ਨੇ ਬਹਾਨਾ ਲਾ ਕੇ ਸੁਖਵੀਰ ਨੂੰ ਸੈਂਟਰ ਤੋਂ ਛੁਡਵਾਉਣ ਦੀ ਸੋਚੀ। ਸੁਖਵੀਰ ਵੀ ਹੁਣ ਬਹੁਤਾ ਸਿਆਣਾ ਜਾਪਦਾ ਸੀ। ਕੇਂਦਰ ਵਾਲਿਆਂ ਨੇ ਵੀ ਉਸ ਦੀ ਸੂਝ-ਬੂਝ ਨੂੰ ਦੇਖ ਕੇ ਉਸ ਨੂੰ ਛੱਡ ਦਿੱਤਾ। ਉਹਨਾਂ ਨੇ ਆਖ ਦਿੱਤਾ ਕਿ ਜੇਕਰ ਹੁਣ ਤੂੰ ਨਸ਼ਾ ਦੁਬਾਰਾ ਕਰੇਂਗਾ ਤਾਂ ਅਸੀਂ ਦੁਬਾਰਾ ਤੈਨੂੰ ਸੈਂਟਰ ਵਿੱਚ ਲੈ ਆਵਾਂਗੇ। ਦੀਪ, ਜਿਸ ਦਿਨ ਸੁਖਵੀਰ ਘਰ ਆਇਆ, ਉਸ ਦਿਨ ਕਰਵਾ ਚੌਥ ਦਾ ਤਿਉਹਾਰ ਸੀ। ਮੈਨੂੰ ਵੀ ਸੁਖਵੀਰ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਸੁਖਵੀਰ ਹੁਣ ਨਸ਼ਾ ਛੁਡਾਊ ਕੇਂਦਰ ਤੋਂ ਘਰ ਆ ਗਿਆ ਸੀ। ਸੁਖਵੀਰ ਕੋਲ ਹੁਣ ਉਸਨੂੰ ਫੋਨ ਵੀ ਦੇ ਦਿੱਤਾ ਸੀ, ਪਰ ਉਸ ਦੇ ਨੰਬਰ ਨੂੰ ਬਦਲ ਦਿੱਤਾ ਸੀ, ਕਿਉਂਕਿ ਉਸ ਦੇ ਨੰਬਰ 'ਤੇ ਕਈ ਦੋਸਤਾਂ ਦੀਆਂ ਕਾਲਾਂ ਆਉਂਦੀਆਂ ਰਹਿੰਦੀਆਂ ਸੀ। ਇਹ ਉਸ ਦੇ ਪਿਤਾ ਜੀ ਨੇ ਇਸ ਕਰਕੇ ਕੀਤਾ ਸੀ ਕਿਉਂਕਿ ਉਹਨਾਂ ਨੂੰ ਫਿਰ ਡਰ ਸੀ ਕਿ ਸੁਖਵੀਰ ਦੁਬਾਰਾ ਨਸ਼ਿਆਂ ਦੇ ਵਿੱਚ ਨਾ ਪੈ ਜਾਵੇ। ਥੋੜ੍ਹਾ-ਥੋੜ੍ਹਾ ਘਰੋਂ ਜਦੋਂ ਬਾਹਰ ਨਿਕਲਣ ਲੱਗਿਆ ਤਾਂ ਇਸ ਦਾ ਦੋਸਤਾਂ ਮਿੱਤਰਾਂ ਨਾਲ ਵਾਹ ਪੈਣ ਲੱਗਾ। ਸ਼ਰਾਬ ਤੇ ਨਸ਼ੇ ਦਾ ਨਾਮ ਲੈਣ ਤੋਂ ਵੀ ਕੰਬਦਾ ਸੀ। ਉਸ ਨੂੰ ਵੀ ਡਰ ਲੱਗਦਾ ਸੀ ਕਿ ਜੇ ਮੈਂ ਦੁਬਾਰਾ ਨਸ਼ਾ ਕੀਤਾ ਜਾਂ ਸ਼ਰਾਬ ਪੀਤੀ ਤਾਂ ਮੈਨੂੰ ਸੈਂਟਰ ਵਾਲੇ ਦੁਬਾਰਾ ਲੈ ਜਾਣਗੇ। ਸੈਂਟਰ ਦਾ ਜੀਵਨ ਸੁਖਵੀਰ ਨੇ ਦੱਸਿਆ ਬਹੁਤ ਘਟੀਆ ਸੀ। ਉੱਥੇ ਉਹਨਾਂ ਨੂੰ ਕਮਰਿਆਂ ਵਿੱਚ ਰੱਖਿਆ ਜਾਂਦਾ ਸੀ ਨਸ਼ਈਆਂ ਨੂੰ, ਜਿਸ ਕਮਰੇ ਵਿੱਚ ਨਾ ਕੋਈ ਰੋਸ਼ਨਦਾਨ ਸੀ, ਨਾ ਖਿੜਕੀ, ਨਾ ਸੂਰਜ ਚੜ੍ਹਨ ਦਾ ਪਤਾ ਲੱਗਦਾ ਸੀ, ਨਾ ਛਿਪੇ ਦਾ। ਉਹਨਾਂ ਤੋਂ ਬਰਤਨ ਸਾਫ਼ ਕਰਾਏ ਜਾਂਦੇ ਸੀ ਤੇ ਹੋਰ ਵੀ ਅਨੇਕਾਂ ਕੰਮ ਕਰਾਏ ਜਾਂਦੇ ਸੀ। ਘਰ ਦੇ ਜੀਵਨ ਤੇ ਨਸ਼ਾ ਛੁਡਾਊ ਕੇਂਦਰ ਦੇ ਜੀਵਨ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੋਣ ਕਾਰਨ ਸੁਖਵੀਰ ਹੁਣ ਨਸ਼ਾ ਛੁਡਾਊ ਕੇਂਦਰ ਤੋਂ ਡਰਨ ਲੱਗ ਪਿਆ ਸੀ। ਸਾਰਾ-ਸਾਰਾ ਦਿਨ ਆਪਣੀ ਘਰਵਾਲੀ ਤੇ ਬੱਚਿਆਂ ਕੋਲ ਹੀ ਰਹਿੰਦਾ। ਮੈਂ ਵੀ ਬੜੀ ਖੁਸ਼ ਸੀ। ਦੀਪ, ਮੈਂ ਵੀ ਉਸ ਪਰਮਾਤਮਾ ਦਾ ਲੱਖ-ਲੱਖ ਸ਼ੁਕਰਾਨਾ ਕੀਤਾ ਕਿ ਮੇਰਾ ਪਤੀ ਨਸ਼ਿਆਂ ਤੋਂ ਦੂਰ ਹੋ ਗਿਆ। ਇਹ ਮੇਰਾ ਭੁਲੇਖਾ ਹੀ ਸੀ। ਕੁਝ ਦਿਨਾਂ ਬਾਅਦ ਦੀਵਾਲੀ ਦਾ ਤਿਉਹਾਰ ਆ ਜਾਂਦਾ ਹੈ। ਦੀਵਾਲੀ ਦੇ ਤਿਉਹਾਰ ਸੁਖਵੀਰ ਆਪਣੇ ਪਿਤਾ ਜੀ ਦੀਆਂ ਮਿੰਨਤਾਂ ਕਰਦਾ ਹੈ ਕਿ ਪਿਤਾ ਜੀ, ਮੈਨੂੰ ਇੱਕ ਬੀਅਰ ਹੀ ਲਿਆ ਦੇ ਦਿਓ। ਪਿਤਾ ਜੀ ਨੇ ਘਰ ਵਿੱਚ ਉਸ ਨੂੰ ਬੀਅਰ ਲਿਆ ਕੇ ਨਹੀਂ ਦਿੱਤੀ, ਪਰ ਉਹ ਥੋੜ੍ਹੇ ਪੈਸੇ ਲੈ ਕੇ ਪਿਤਾ ਜੀ ਤੋਂ ਠੇਕੇ 'ਤੇ ਚਲਾ ਗਿਆ। ਉਸ ਦਿਨ ਤਾਂ ਉਹ ਬੀਅਰ ਪੀ ਕੇ ਹੀ ਘਰ ਵਾਪਸ ਆ ਗਿਆ। ਹੁਣ ਸੁਖਵੀਰ ਨੂੰ ਮੇਰੇ ਸਹੁਰਾ ਸਾਹਿਬ ਕੋਈ ਵੀ ਪੈਸਾ ਨਹੀਂ ਸੀ ਦਿੰਦੇ। ਮੇਰੇ ਕੋਲ ਵੀ ਕੋਈ ਪੈਸਾ ਨਹੀਂ ਸੀ ਤੇ ਨਾ ਹੀ ਕਦੇ ਉਸਨੇ ਮੇਰੇ ਕੋਲੋਂ ਪੈਸੇ ਮੰਗੇ ਸੀ। ਸੁਖਵੀਰ ਆਪਣੇ ਘਰ ਤੋਂ ਬਾਹਰ ਜਾਂਦਾ, ਉਸਨੇ ਆਪਣੇ ਦੋਸਤਾਂ ਮਿੱਤਰਾਂ ਤੋਂ ਪੈਸੇ ਫੜ ਲੈਣੇ। ਨਾ ਸੁਖਵੀਰ ਨੂੰ ਹੁਣ ਘਰੋਂ ਤਾਂ ਕੋਈ ਪੈਸਾ ਮਿਲਦਾ ਸੀ। ਕਈ ਵਾਰ ਉਹ ਮੇਰੇ ਕੋਲੋਂ ਪੈਸੇ ਮੰਗਦਾ ਹੁੰਦਾ ਸੀ, ਪਰ ਮੇਰੇ ਕੋਲ ਤਾਂ ਪਹਿਲਾਂ ਵੀ ਪੈਸੇ ਨਹੀਂ ਸੀ ਹੁੰਦੇ।
ਜਦੋਂ ਸੁਖਬੀਰ ਕੰਮ ਕਰਦਾ ਸੀ, ਹੁਣ ਤਾਂ ਮੇਰੇ ਕੋਲ ਕਿਹੜੇ ਪੈਸੇ ਹੋਣੇ ਸੀ। ਉਸਨੇ ਆਪਣੇ ਦੋਸਤਾਂ ਤੋਂ ਫਿਰ ਮੰਗਣੇ ਸ਼ੁਰੂ ਕਰ ਦਿੱਤੇ। ਸ਼ਰਾਬ ਹੀ ਪੀਂਦਾ ਸੀ, ਨਸ਼ੇ ਜੋਗੇ ਉਸ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਘਰ ਵਿੱਚ ਹੁਣ ਫਿਰ ਪਹਿਲਾਂ ਵਾਂਗ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਜਦੋਂ ਸੁਖਬੀਰ ਨੇ ਸ਼ਰਾਬ ਪੀਣੀ ਤੇ ਉਸਨੇ ਸਭ ਤੋਂ ਪਹਿਲਾਂ ਮੇਰੇ ਨਾਲ ਲੜਾਈ ਕਰਨੀ। ਬੋਲਣ ਵੇਲੇ ਉਹ ਕੁਝ ਵੀ ਨਹੀਂ ਸੀ ਵੇਖਦਾ। ਮੇਰੀ ਮਾਂ ਭੈਣ ਇੱਕ ਕਰ ਦੇਣੀ। ਮੈਂ ਦੰਦਾਂ ਵਿੱਚ ਜੀਭ ਦੇ ਕੇ ਸੁਣਦੀ ਰਹਿਣਾ। ਘਰ ਵਿੱਚ ਕਲੇਸ਼ ਪੈਣ ਤੋਂ ਮੈਨੂੰ ਬੜਾ ਡਰ ਲੱਗਣਾ। ਮੈਂ ਕਈ ਵਾਰ ਸੋਚਣਾ, ਜੇ ਮੈਂ ਇਸ ਦੇ ਬਰਾਬਰ ਬੋਲਣ ਲੱਗ ਪਈ ਤਾਂ ਲੋਕਾਂ ਨੇ ਇਸ ਨੂੰ ਤਾਂ ਕੁਝ ਨਹੀਂ ਆਖਣਾ। ਇਹਨੂੰ ਤਾਂ ਇਹ ਕਹਿ ਕੇ ਛੱਡ ਦੇਣਾ ਵੀ ਇਹ ਤਾਂ ਸ਼ਰਾਬੀ ਸੀ, ਸ਼ਰਾਬ ਪੀਤੀ ਸੀ ਇਹਦੀ, ਕੁੜੀਏ ਤੈਨੂੰ ਤਾਂ ਸ਼ਰਮ ਚਾਹੀਦੀ ਸੀ। ਸ਼ਰਾਬੀ ਨਾਲ ਲੜਨ ਦਾ ਕੋਈ ਵੀ ਫਾਇਦਾ ਨਹੀਂ। ਅਗਲੇ ਦਿਨ ਜਦੋਂ ਸ਼ਰਾਬ ਉਤਰ ਜਾਣੀ, ਮੈਂ ਉਸ ਨਾਲ ਰੋਜ਼ ਰੌਲਾ ਪਾਉਣਾ। ਮੈਂ ਬਹੁਤ ਸਮਝਾ-ਸਮਝਾ ਉਸ ਨੂੰ ਵੇਖ ਲਿਆ, ਪਰ ਉਹ ਟਸ ਤੋਂ ਮਸ ਨਾ ਹੋਇਆ। ਮੇਰੇ ਬੱਚੇ ਵੀ ਵੱਡੇ ਹੁੰਦੇ ਜਾ ਰਹੇ ਸੀ, ਬੇਟੀਆਂ ਵੀ ਸਕੂਲ ਜਾਂਦੀਆਂ ਸੀ। ਮੈਨੂੰ ਦਿਨ ਪ੍ਰਤੀ ਦਿਨ ਚਿੰਤਾ ਵੱਢ-ਵੱਢ ਖਾ ਰਹੀ ਸੀ। ਇਹਨਾਂ ਤਿੰਨਾਂ ਬੇਟੀਆਂ ਦਾ ਵਿਆਹ ਕਿਵੇਂ ਹੋਵੇਗਾ, ਕਿਵੇਂ ਪੜ੍ਹਾਵਾਂਗੀ? ਇਹ ਸਾਰਾ ਖਰਚਾ ਮੇਰੇ ਸਹੁਰਾ ਸਾਹਿਬ ਜੀ ਕਰਦੇ ਰਹੇ। ਮੈਨੂੰ ਘਰੇਲੂ ਖਰਚ ਦੀ ਕੋਈ ਚਿੰਤਾ ਨਹੀਂ ਸੀ, ਪਰ ਚਿੰਤਾ ਮੈਨੂੰ ਵੱਢ-ਵੱਢ ਖਾ ਰਹੀ ਸੀ। ਮੇਰੀਆਂ ਧੀਆਂ ਵੱਡੀਆਂ ਹੁੰਦੀਆਂ ਜਾ ਰਹੀਆਂ ਸੀ। ਸੁਖਬੀਰ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਸੀ। ਇੱਕ ਦਿਨ ਸੁਖਬੀਰ ਨੂੰ ਬਹੁਤ ਤੇਜ਼ ਬੁਖਾਰ ਚੜ੍ਹਿਆ। ਮੈਂ 2 ਦਿਨ ਘਰ ਹੀ ਦਵਾਈ ਦਿੰਦੀ ਰਹੀ। ਤੀਸਰੇ ਦਿਨ ਜਦੋਂ ਆਰਾਮ ਨਾ ਆਇਆ ਤਾਂ ਪਿਤਾ ਜੀ ਉਸ ਨੂੰ ਡਾਕਟਰ ਕੋਲ ਲੈ ਗਏ। ਡਾਕਟਰ ਨੇ ਵੀ ਬੁਖਾਰ ਦੀ ਦਵਾਈ ਦੇ ਦਿੱਤੀ ਤੇ ਸੁਖਬੀਰ ਨੂੰ ਘਰ ਵਾਪਸ ਭੇਜ ਦਿੱਤਾ। ਦਵਾਈ ਖਾਣ ਤੋਂ ਬਾਅਦ ਥੋੜ੍ਹੀ ਦੇਰ ਤੱਕ ਬੁਖਾਰ ਉਤਰਦਾ ਸੀ, ਉਸ ਤੋਂ ਬਾਅਦ ਬੁਖਾਰ ਫਿਰ ਚੜ੍ਹ ਜਾਂਦਾ ਸੀ। 2-3 ਦਿਨ ਜਦੋਂ ਬੁਖਾਰ ਨਾ ਉਤਰਿਆ ਤਾਂ ਪਿਤਾ ਜੀ ਡਾਕਟਰ ਕੋਲ ਸੁਖਬੀਰ ਨੂੰ ਫਿਰ ਲੈ ਕੇ ਗਏ। ਉਹਨਾਂ ਨੇ ਲੈਬਾਰਟਰੀ ਤੋਂ ਸੁਖਬੀਰ ਦੇ ਸਾਰੇ ਟੈਸਟ ਕਰਾਏ। ਅਗਲੇ ਦਿਨ ਜਦੋਂ ਰਿਪੋਰਟ ਆਉਂਦੀ ਹੈ ਤਾਂ ਰਿਪੋਰਟ ਡਾਕਟਰ ਨੂੰ ਦਿਖਾਈ ਗਈ। ਡਾਕਟਰ ਨੇ ਦੱਸਿਆ ਕਿ ਸੁਖਬੀਰ ਦੇ ਲੀਵਰ ਵਿੱਚ ਇਨਫੈਕਸ਼ਨ ਹੈ। ਜੇ ਇਹ ਇਸੇ ਤਰ੍ਹਾਂ ਸ਼ਰਾਬ ਪੀਂਦਾ ਰਿਹਾ ਤਾਂ ਇਸ ਦਾ ਲੀਵਰ ਬਿਲਕੁਲ ਖਤਮ ਹੋ ਜਾਵੇਗਾ। ਅਜੇ ਤਾਂ ਲੀਵਰ ਵਿੱਚ ਥੋੜ੍ਹੀ ਬਹੁਤ ਸਮੱਸਿਆ ਹੀ ਆਈ ਹੈ। ਸੁਖਬੀਰ ਨੂੰ ਡਾਕਟਰ ਨੇ ਬਹੁਤ ਸਮਝਾਇਆ, ਦਵਾਈ ਦੇ ਨਾਲ ਤਾਂ ਬਿਲਕੁਲ ਵੀ ਸ਼ਰਾਬ ਨਹੀਂ ਪੀਣੀ। ਸੁਖਬੀਰ ਨੇ ਡਾਕਟਰ ਦੀ ਗੱਲ ਮੰਨ ਲਈ। ਸੁਖਬੀਰ ਕਦੇ ਵੀ ਸ਼ਰਾਬ ਦੀ ਮੰਗ ਨਹੀਂ ਸੀ ਕਰਦਾ। ਸੁਖਬੀਰ ਹੁਣ ਠੀਕ ਹੋਣ ਲੱਗ ਪਿਆ ਸੀ।
ਹੁਣ ਜਿੰਨਾ ਚਿਰ ਦਵਾਈ ਚੱਲਦੀ ਰਹੀ, ਸੁਖਵੀਰ ਨੇ ਸ਼ਰਾਬ ਨੂੰ ਬਿਲਕੁਲ ਮੂੰਹ ਤੱਕ ਨਹੀਂ ਸੀ ਲਾਇਆ। ਹੁਣ ਸੁਖਵੀਰ ਦੀ ਆਦਤ ਨਸ਼ਿਆਂ ਦੀ ਹਟ ਚੁੱਕੀ ਸੀ। ਸਾਡੇ ਬੱਚੇ ਵੀ ਵੱਡੇ ਹੁੰਦੇ ਜਾ ਰਹੇ ਸੀ, ਖਰਚਾ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਸੀ। 4-5 ਕਿੱਲਿਆਂ ਦੀ ਖੇਤੀ ਤੋਂ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਗਿਆ ਸੀ। ਇੱਕ ਦਿਨ ਸੁਖਵੀਰ ਪਿਤਾ ਜੀ ਨੂੰ ਆਖਣ ਲੱਗਾ, "ਪਿਤਾ ਜੀ, ਤੁਸੀਂ ਮੈਨੂੰ ਗੱਡੀ ਦਾ ਲਾਇਸੰਸ ਤੇ ਪੇਪਰ ਦੇ ਦਿਓ, ਮੈਂ ਕੋਈ ਨਾ ਕੋਈ ਕੰਮ ਸ਼ੁਰੂ ਕਰਾਂ। ਮੈਂ ਦਿੱਲੀ ਗੱਡੀ ਲੈ ਕੇ ਨਹੀਂ ਜਾਵਾਂਗਾ, ਮੈਂ ਪੰਜਾਬ ਦੇ ਵਿੱਚ ਹੀ ਗੱਡੀ ਚਲਾਵਾਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਮੈਂ ਕਦੇ ਵੀ ਸ਼ਰਾਬ ਨੂੰ ਹੱਥ ਤੱਕ ਨਹੀਂ ਲਾਵਾਂਗਾ।" ਪਿਤਾ ਜੀ ਨੇ ਸੁਖਵੀਰ 'ਤੇ ਵਿਸ਼ਵਾਸ ਕਰ ਲਿਆ। ਉਸ ਨੂੰ ਪੇਪਰ ਤੇ ਗੱਡੀ ਦੀ ਚਾਬੀ ਦੇ ਦਿੱਤੀ। ਸੁਖਵੀਰ ਹੁਣ ਰਹਿੰਦਾ ਭਾਵੇਂ ਘਰ ਵਿੱਚ ਹੀ ਸੀ, ਜਦੋਂ ਕੋਈ ਸਵਾਰੀ ਆਉਂਦੀ ਸੀ ਤਾਂ ਉਹ ਸਵਾਰੀ ਲੈ ਕੇ ਦੂਰ ਦੁਰਾਡੇ ਚਲਾ ਜਾਂਦਾ ਸੀ, ਜਿਸ ਨਾਲ ਸਾਡੇ ਘਰ ਵਿੱਚ ਥੋੜ੍ਹੀ ਬਹੁਤੀ ਆਮਦਨੀ ਆਉਣੀ ਸ਼ੁਰੂ ਹੋ ਗਈ। ਮੇਰੀ ਵੱਡੀ ਬੇਟੀ ਕਾਲਜ ਚਲੀ ਗਈ ਸੀ, ਬੇਟਾ ਵੀ ਪਲੱਸ ਟੂ ਕਰ ਗਿਆ ਸੀ। ਉਹ ਤਾਂ ਅੱਗੇ ਪੜ੍ਹਨਾ ਨਹੀਂ ਚਾਹੁੰਦਾ ਸੀ। ਮੇਰੇ ਪਤੀ ਨੇ ਉਸ ਨੂੰ ਆਪਣੇ ਨਾਲ ਹੀ ਡਰਾਈਵਿੰਗ ਸਿਖਾ ਦਿੱਤੀ ਤੇ ਲਾਇਸੰਸ ਬਣਾ ਦਿੱਤਾ। ਮੇਰੇ ਪਤੀ ਸੋਚਦੇ ਸੀ ਕਿ ਅਸੀਂ ਲੜਕੇ ਨੂੰ ਬਾਹਰ ਦੁਬਈ ਭੇਜ ਦਿੰਦੇ ਹਾਂ, ਇਹ ਉੱਧਰ ਸੈੱਟ ਹੋ ਜਾਵੇਗਾ ਤੇ ਇਸ ਦਾ ਅਸੀਂ ਵਿਆਹ ਕਰ ਦੇਵਾਂਗੇ, ਕਿਉਂਕਿ ਜ਼ਮੀਨ ਤਾਂ ਮੇਰੇ ਪਤੀ ਦੇ ਭਰਾਵਾਂ ਦੀ ਵੀ ਸੀ। ਤਿੰਨ ਭਰਾਵਾਂ ਵਿੱਚੋਂ ਸਾਡੇ ਹਿੱਸੇ ਦਾ ਬਹੁਤ ਘੱਟ ਜ਼ਮੀਨ ਆਉਂਦੀ ਸੀ। ਉਹ ਆਪਣੇ ਪਰਿਵਾਰਾਂ ਨੂੰ ਵੀ ਬਾਹਰ ਨਾਲ ਹੀ ਰੱਖਦੇ ਸੀ। ਭਾਵੇਂ ਉਹ ਜ਼ਮੀਨ ਵਿੱਚੋਂ ਲੈਂਦੇ ਤਾਂ ਕੁਝ ਵੀ ਨਹੀਂ ਸੀ, ਪਰ 6 ਮਹੀਨੇ ਸਾਲ ਬਾਅਦ ਜਦੋਂ ਵੀ ਆਉਂਦੇ, ਦਾਣੇ ਜ਼ਰੂਰ ਲੈ ਜਾਂਦੇ। ਹੁਣ ਅਸੀਂ ਸਾਰੇ ਬਹੁਤ ਖੁਸ਼ ਸੀ, ਕਿਉਂਕਿ ਮੇਰਾ ਪੁੱਤਰ ਵੀ ਦੁਬਈ ਚਲਾ ਗਿਆ ਸੀ ਤੇ ਇੱਧਰ ਮੇਰੀ ਵੱਡੀ ਲੜਕੀ ਨੇ ਗ੍ਰੈਜੂਏਸ਼ਨ ਕਰ ਲਈ ਸੀ। ਹੁਣ ਐਮ.ਏ. ਦੀ ਕਲਾਸ ਵਿੱਚ ਦਾਖਲਾ ਲੈ ਲਿਆ ਸੀ। ਛੋਟੀ ਬੇਟੀ ਵੀ ਬੀ.ਏ. ਫਸਟ ਵਿੱਚ ਹੋਈ ਸੀ। ਤੀਜੇ ਨੰਬਰ ਦੀ ਬੇਟੀ ਮੇਰੀ ਅੱਠਵੀਂ ਕਲਾਸ ਵਿੱਚ ਹੋ ਗਈ ਸੀ। ਵੱਡੀ ਐਮ.ਏ. ਕਰਨ ਤੋਂ ਬਾਅਦ ਜਦੋਂ ਘਰ ਵਿਹਲੀ ਬੈਠੀ, ਮੈਂ ਉਸ ਨੂੰ ਥੋੜ੍ਹਾ ਬਹੁਤ ਸਿਲਾਈ ਕਢਾਈ ਦਾ ਕੰਮ ਸਿਖਾ ਦਿੱਤਾ। ਉੱਧਰ ਮੇਰੇ ਸਹੁਰਾ ਸਾਹਿਬ ਨੇ ਉਸ ਲਈ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੱਤਾ। ਦੀਪ, ਮੈਂ ਆਪਣੇ ਪੁੱਤਰ ਨੂੰ ਅੱਗੇ ਬੀ.ਐਡ. ਕਰਾਉਣਾ ਚਾਹੁੰਦੀ ਸੀ, ਪਰ ਮੇਰੀ ਪੇਸ਼ ਨਹੀਂ ਚੱਲਦੀ ਸੀ। ਮੇਰੇ ਸਹੁਰਾ ਸਾਹਿਬ ਨੇ ਉਸ ਲਈ ਇੱਕ ਲੜਕਾ ਵੇਖਿਆ, ਜੋ ਕਿ ਸਾਡੀ ਰਿਸ਼ਤੇਦਾਰੀ ਵਿੱਚੋਂ ਹੀ ਸੀ। ਰਿਸ਼ਤੇਦਾਰ ਨੇ ਹੀ ਦੱਸਿਆ ਸੀ। ਉਹ ਇੰਡੀਅਨ ਆਰਮੀ ਵਿੱਚ ਫੌਜੀ ਸੀ। ਮੇਰੇ ਸਹੁਰਾ ਸਾਹਿਬ ਨੇ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਤਾਂ ਉਹ 6 ਮਹੀਨੇ ਵਿੱਚ ਹੀ ਵਿਆਹ ਮੰਗਣ ਲੱਗ ਪਏ। ਮੈਂ ਉਸ ਦੇ ਵਿਆਹ ਲਈ ਦਾਜ ਪਹਿਲਾਂ ਹੀ ਤਿਆਰ ਕਰਵਾ ਦਿੱਤਾ ਸੀ।
ਬਾਕੀ ਦੋ ਲੜਕੀਆਂ ਲਈ ਅਜੇ ਕੁਝ ਵੀ ਮੇਰੇ ਅੱਲੇ-ਪੱਲੇ ਨਹੀਂ ਸੀ। ਸਾਰਾ ਪਰਮਾਤਮਾ 'ਤੇ ਛੱਡਿਆ ਹੋਇਆ ਸੀ। ਜਿਵੇਂ ਉਹਨੂੰ ਠੀਕ ਲੱਗੇਗਾ, ਉਵੇਂ-ਉਵੇਂ ਹੁੰਦਾ ਰਹਿਣਾ। ਉੱਧਰ ਮੇਰੇ ਬੇਟੇ ਗਏ ਨੂੰ ਅਜੇ ਇੱਕ ਸਾਲ ਵੀ ਨਹੀਂ ਹੋਇਆ ਸੀ ਦੁਬਈ ਵਿੱਚ। ਘਰਦਿਆਂ ਨੇ ਰੌਲਾ ਪਾ ਕੇ ਉਸਨੂੰ ਆਪਣੇ ਕੋਲ ਬੁਲਾਉਣਾ ਚਾਹਿਆ। ਉਹ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ ਮੈਨੂੰ ਵਾਪਸ ਘਰ ਬੁਲਾ ਲਿਆ ਜਾਵੇ। ਬਹੁਤ ਜ਼ਿਆਦਾ ਗਰਮੀ ਹੋਣ ਕਾਰਨ ਉਸਨੂੰ ਉੱਥੋਂ ਦਾ ਮੌਸਮ ਵੀ ਠੀਕ ਨਹੀਂ ਸੀ ਬੈਠਿਆ। ਜਿੰਨੀ ਮਿਹਨਤ ਕਰਦਾ ਸੀ, ਓਨੀ ਉਸਨੂੰ ਆਮਦਨ ਵੀ ਨਹੀਂ ਹੁੰਦੀ ਸੀ। ਤਾਂ ਮੇਰੇ ਪਤੀ ਨੇ ਇੱਕ ਦਿਨ ਉਸਨੂੰ ਕਾਲ ਕਰਕੇ ਕਹਿ ਦਿੱਤਾ ਕਿ ਪੁੱਤਰ, ਜੇ ਤੇਰਾ ਇੱਥੇ ਦਿਲ ਨਹੀਂ ਲੱਗਦਾ, ਤੂੰ ਵਾਪਸ ਇੰਡੀਆ ਆ ਜਾ। ਬਸ ਉਸਨੂੰ ਤਾਂ ਬਹਾਨਾ ਹੀ ਚਾਹੀਦਾ ਸੀ। ਜਦੋਂ ਮੇਰਾ ਪੁੱਤਰ ਵਾਪਸ ਦੁਬਈ ਤੋਂ ਆਇਆ ਤਾਂ ਉਸਦੀ ਸਿਹਤ ਵੀ ਬਹੁਤ ਖਰਾਬ ਹੋ ਚੁੱਕੀ ਸੀ। ਮੇਰੇ ਕੋਲੋਂ ਵੀ ਉਸਦੀ ਹਾਲਤ ਦੇਖੀ ਨਹੀਂ ਜਾਂਦੀ ਸੀ। ਮੈਂ ਵੀ ਉਸਨੂੰ ਆਖਿਆ, ਪੁੱਤਰ, ਹੁਣ ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ, ਤੂੰ ਇੱਥੇ ਹੀ ਰਹਿ ਕੇ ਕੰਮ ਕਰ। ਉਸਨੂੰ ਚੰਡੀਗੜ੍ਹ ਦੇ ਵਿੱਚ ਇੱਕ ਟੈਕਸੀ ਪਾ ਕੇ ਦੇ ਦਿੱਤੀ। ਮੇਰੇ ਪਤੀ ਨੇ ਉਸ ਲਈ ਪਰਮਿਟ ਦਾ ਵੀ ਇੰਤਜ਼ਾਮ ਕਰ ਦਿੱਤਾ। ਜਦੋਂ ਮੇਰਾ ਪੁੱਤਰ ਦੁਬਈ ਤੋਂ ਆ ਕੇ ਕਿੰਨੇ ਦਿਨ ਘਰ ਹੀ ਰਿਹਾ ਕਿ ਘਰ ਵਿੱਚ ਉਸਦੀ ਵੱਡੀ ਭੈਣ ਦਾ ਵਿਆਹ ਸੀ, ਜਿਸ ਕਾਰਨ ਕੰਮ ਵੀ ਬਹੁਤ ਜ਼ਿਆਦਾ ਸੀ। ਵਿਆਹ ਦਾ ਦਿਨ ਨੇੜੇ ਆ ਗਿਆ ਸੀ। ਵਿਆਹ ਬੜੀ ਚਾਈਂ-ਚਾਈਂ ਕੀਤਾ ਗਿਆ। ਪਤੀ ਵੀ ਬਹੁਤ ਸਮਝਦਾਰ ਵਿਅਕਤੀ ਸੀ। ਉਹ ਨਸ਼ੇ ਪੱਤੇ ਤੋਂ ਬਹੁਤ ਦੂਰ ਸੀ। ਵਿਆਹ ਤੋਂ ਬਾਅਦ ਉਹ ਇੱਕ ਮਹੀਨੇ ਮਗਰੋਂ ਆਪਣੀ ਡਿਊਟੀ 'ਤੇ ਚਲਾ ਗਿਆ। ਮੇਰੀ ਬੇਟੀ ਵੀ ਬੜੀ ਸਮਝਦਾਰ ਤੇ ਸੁਚੱਜੀ ਲੜਕੀ ਸੀ। ਆਪਣੇ ਸਹੁਰੇ ਘਰ ਵਿੱਚ ਉਸਨੇ ਬਹੁਤ ਵਧੀਆ ਐਡਜਸਟਮੈਂਟ ਕਰ ਲਈ ਸੀ। ਉਸਦਾ ਮੈਨੂੰ ਕਦੇ ਵੀ ਕੋਈ ਉਲਾਂਭਾ ਨਹੀਂ ਸੀ ਆਇਆ। ਪ੍ਰੀਤ ਅੱਜ ਸ਼ਾਮ ਨੂੰ ਜਦੋਂ ਘਰ ਵਾਪਸ ਆਈ ਤਾਂ ਉਸਦਾ ਪਤੀ ਘਰ ਵਾਪਸ ਆਇਆ ਹੋਇਆ ਸੀ। ਉਸਨੂੰ ਲੈਣ ਨਹੀਂ ਆਇਆ ਸੀ, ਸਿਰਫ਼ ਮਿਲਣ ਲਈ ਹੀ ਆਇਆ ਸੀ। ਉਸਨੇ ਘਰ ਆ ਕੇ ਕੋਈ ਹੋਰ ਗੱਲ ਨਹੀਂ ਕੀਤੀ। ਸ਼ਾਮ ਨੂੰ ਆਇਆ, ਸਵੇਰੇ 9 ਵਜੇ ਉਹ ਵਾਪਸ ਚਲਾ ਗਿਆ। ਭਰਜਾਈ ਨੇ ਪਹਿਲਾਂ ਤਾਂ ਸੋਚਿਆ ਸੀ ਕਿ ਸ਼ਾਇਦ ਇਹ ਮੇਰੀ ਨਨਾਣ ਨੂੰ ਲੈਣ ਆਇਆ ਹੈ, ਉਸਨੇ ਨਾਲ ਲਿਜਾਣ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ। ਉਸਦੀ ਭਰਜਾਈ ਵੀ ਸੋਚਦੀ ਰਹੀ ਕਿ ਗੱਲ ਕੀ ਹੈ। ਪ੍ਰੀਤ ਦਾ ਪਤੀ ਜਦੋਂ ਘਰੋਂ ਚਲਾ ਗਿਆ, ਘਰ ਦਾ ਕੰਮ ਸਮੇਟ ਕੇ ਪ੍ਰੀਤ ਫਿਰ ਦੀਪ ਕੋਲ ਚਲੀ ਜਾਂਦੀ ਹੈ। ਦੀਪ ਉਸਨੂੰ ਉਡੀਕ ਹੀ ਰਹੀ ਹੁੰਦੀ ਹੈ। ਦੀਪ ਪ੍ਰੀਤ ਨੂੰ ਪੁੱਛਦੀ ਹੈ, ਅੱਗੇ ਦੱਸ ਕੀ ਹੋਇਆ? ਦੀਪ ਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਸੀ, ਪਰ ਉਹ ਸਾਰੇ ਸਵਾਲਾਂ ਦਾ ਹੌਲੀ-ਹੌਲੀ ਜਵਾਬ ਲੈਣਾ ਚਾਹੁੰਦੀ ਸੀ।
ਪ੍ਰੀਤ ਕੋਲੋਂ। ਪ੍ਰੀਤ ਨੇ ਦੱਸਣਾ ਸ਼ੁਰੂ ਕੀਤਾ, "ਭੈਣੇ, ਜਦੋਂ ਮੇਰਾ ਬੇਟਾ ਟੈਕਸੀ ਚਲਾਉਂਦਾ ਸੀ ਤਾਂ ਉੱਥੇ ਉਸ ਦਾ ਮੇਲ ਇੱਕ ਲੜਕੀ ਨਾਲ ਹੋ ਜਾਂਦਾ ਹੈ। ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ। ਮੇਰਾ ਬੇਟਾ ਵੀ ਇੱਕ ਬੜਾ ਸੋਹਣਾ ਸੁਨੱਖਾ ਲੜਕਾ ਹੈ। ਉਸ ਨੂੰ ਹਰ ਰੋਜ਼ ਯੂਨੀਵਰਸਿਟੀ ਛੱਡ ਕੇ ਆਉਂਦਾ ਸੀ ਤੇ ਲੈ ਕੇ ਆਉਂਦਾ ਸੀ। ਇਹਨਾਂ ਦਾ ਆਪਸ ਵਿੱਚ ਮੇਲ ਹੁੰਦਾ ਰਿਹਾ ਤੇ ਇੱਕ ਦੂਜੇ ਪ੍ਰਤੀ ਖਿੱਚੇ ਗਏ। ਆਪਸ ਵਿੱਚ ਉਹਨਾਂ ਦਾ ਬਹੁਤ ਪਿਆਰ ਪੈ ਗਿਆ। ਉਹ ਆਪਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ। ਸਾਨੂੰ ਇਸ ਗੱਲ ਦਾ ਕੁਝ ਵੀ ਪਤਾ ਨਹੀਂ ਸੀ। ਅਸੀਂ ਇਹ ਸੋਚਦੇ ਸੀ ਕਿ ਦੂਜੀ ਲੜਕੀ ਦਾ ਵਿਆਹ ਕਰਨ ਤੋਂ ਬਾਅਦ ਅਸੀਂ ਗੁਰਦੀਪ ਦਾ ਵਿਆਹ ਕਰਾਂਗੇ। ਮੇਰੇ ਪੁੱਤਰ ਨੇ ਉਸ ਨਾਲ ਇਹ ਗੱਲ ਸਾਂਝੀ ਕੀਤੀ। ਉਸ ਨੇ ਉਸ ਨੂੰ ਕਿਹਾ ਕਿ ਜਦੋਂ ਮੇਰੀ ਭੈਣ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਮੈਂ ਆਪਣੇ ਵਿਆਹ ਦੀ ਗੱਲ ਆਪਣੇ ਘਰਦਿਆਂ ਨਾਲ ਕਰਾਂਗਾ। ਉਸ ਲੜਕੀ ਦੇ ਮਾਪੇ ਵੀ ਉਸ ਦਾ ਵਿਆਹ ਕਰਨਾ ਚਾਹੁੰਦੇ ਸੀ, ਪਰ ਉਹ ਵੀ ਅਜੇ ਵਿਆਹ ਕਰਨ ਤੋਂ ਇਨਕਾਰ ਕਰ ਦਿੰਦੀ ਸੀ। ਮੇਰੀ ਛੋਟੀ ਬੇਟੀ ਨੇ BA ਤੇ MA ਕਰ ਲਈ ਸੀ। ਸੋਚਿਆ ਮੈਂ ਆਪਣੇ ਕਿਤੇ ਨਾ ਕਿਤੇ ਰਿਸ਼ਤਾ ਵੀ ਕਰ ਦੇਵਾਂ। ਦੂਜੀ ਬੇਟੀ ਸਾਰਿਆਂ ਤੋਂ ਬਹੁਤ ਸੋਹਣੀ ਸੁਨੱਖੀ ਹੋਣ ਕਾਰਨ ਜਲਦੀ ਹੀ ਉਸ ਨੂੰ ਬਾਹਰਲੇ ਲੜਕੇ ਦਾ ਰਿਸ਼ਤਾ ਮਿਲ ਗਿਆ। 6 ਮਹੀਨਿਆਂ ਦੇ ਵਿੱਚ ਹੀ ਉਸ ਦਾ ਵਿਆਹ ਹੋ ਜਾਂਦਾ ਹੈ। ਦੀਪ, ਅਜੇ ਸਾਡੇ ਘਰ ਮਕਾਨ ਨਹੀਂ ਸੀ। ਸਹੁਰਾ ਸਾਹਿਬ ਨੇ ਅਜੇ ਕੋਈ ਨਵਾਂ ਮਕਾਨ ਬਣਾਉਣ ਬਾਰੇ ਸੋਚਿਆ। ਆਪਣੇ ਨਾਲ ਅਸੀਂ ਕੋਈ ਨਵਾਂ ਮਕਾਨ ਵੀ ਨਹੀਂ ਬਣਾ ਸਕਦੇ ਸੀ, ਕਿਉਂਕਿ ਸਾਡੇ ਕੋਲ ਅਜੇ ਪੈਸੇ ਨਹੀਂ ਸੀ। ਅਸੀਂ ਗੁਰਦੀਪ ਨੂੰ ਆਖਿਆ ਕਿ ਤੂੰ ਆਪਣੇ ਪੈਸੇ ਆਪਣੇ ਕੋਲ ਹੀ ਰੱਖ, ਅਸੀਂ ਮਕਾਨ ਬਣਾਉਣ ਵੇਲੇ ਤੇਰੇ ਕੋਲੋਂ ਲੈ ਲਵਾਂਗੇ। ਮੈਨੂੰ ਵੀ ਪੂਰੀ ਉਮੀਦ ਸੀ ਕਿ ਗੁਰਦੀਪ ਆਪਣੇ ਸਾਰੇ ਪੈਸੇ ਆਪਣੇ ਕੋਲ ਰੱਖ ਰਿਹਾ ਹੈ। ਜਿਸ ਦਿਨ ਮਕਾਨ ਬਣਾਵਾਂਗੇ, ਉਸ ਦਿਨ ਸ਼ਾਇਦ ਸਾਨੂੰ ਵੀ ਪੈਸੇ ਦੇ ਦੇਵੇ। ਇੱਕ ਦਿਨ ਮੇਰੇ ਪਤੀ ਨੇ ਆਪਣੇ ਪਿਤਾ ਜੀ ਨਾਲ ਗੱਲ ਕੀਤੀ ਕਿ ਹੁਣ ਅਸੀਂ ਗੁਰਦੀਪ ਦਾ ਰਿਸ਼ਤਾ ਕਰਨਾ ਹੈ। ਆਪਣਾ ਮਕਾਨ ਵੀ ਬਹੁਤਾ ਵਧੀਆ ਨਹੀਂ ਆ। ਪਿਤਾ ਜੀ, ਜੇ ਸਾਨੂੰ ਤੁਸੀਂ ਕੋਈ ਥੋੜ੍ਹੀ ਬਹੁਤੀ ਜਗ੍ਹਾ ਦੇ ਦਿਓ ਤਾਂ ਅਸੀਂ ਮਕਾਨ ਬਣਾ ਲਈਏ। ਪਹਿਲਾਂ ਤਾਂ ਮੇਰੇ ਸਹੁਰਾ ਸਾਹਿਬ ਟੁੱਟ ਕੇ ਪੈ ਗਏ ਕਿ ਤੁਹਾਡੇ ਕੋਲੋਂ ਪੈਸੇ ਕਿੱਥੇ ਆ ਗਏ, ਲੜਕੀ ਦਾ ਵਿਆਹ ਤਾਂ ਮੈਂ ਕੀਤਾ, ਤੁਸੀਂ ਕੋਈ ਕਰਜ਼ਾ ਨਹੀਂ ਚੁੱਕਣਾ, ਮੈਂ ਆਪਣੇ ਆਪ ਹੀ ਤੁਹਾਨੂੰ ਮਕਾਨ ਬਣਾ ਕੇ ਦੇਵਾਂਗਾ। ਮੇਰੇ ਪਤੀ ਨੇ ਪਿਤਾ ਜੀ ਨੂੰ ਆਖਿਆ ਕਿ ਮਕਾਨ 6 ਮਹੀਨੇ ਦੇ ਵਿੱਚ ਬਣਾ ਦੇਵੇ, ਅਸੀਂ ਗੁਰਦੀਪ ਦਾ ਵਿਆਹ ਕਰ ਦੇਈਏ। ਗੁਰਦੀਪ ਦੀ ਉਮਰ ਲਗਭਗ 30 ਸਾਲਾਂ ਦੀ ਹੋ ਗਈ ਸੀ। ਸਾਡੇ ਕੋਲ ਹੋਰ ਤਾਂ ਕੋਈ ਆਮਦਨੀ ਨਹੀਂ ਸੀ। ਇੱਕ ਤਾਂ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਦੂਜਾ ਖੇਤੀ ਦੇ ਵਿੱਚੋਂ ਜੋ ਬਚਦਾ ਸੀ, ਉਸ ਨਾਲ ਹੀ ਘਰ ਦਾ ਖਰਚਾ ਤੋਰਦੇ ਸੀ। ਇੱਕ ਦਿਨ ਉਹਨਾਂ ਨੇ ਆਖ ਹੀ ਦਿੱਤਾ, ਜਿੰਨੇ ਕੁ ਪੈਸੇ ਤੁਹਾਡੇ ਕੋਲ ਨੇ, ਤੁਸੀਂ ਮੈਨੂੰ ਦੇ ਦਿਓ ਤੇ ਕੁਝ ਪੈਸੇ ਮੈਂ ਪਾ ਕੇ ਮਕਾਨ ਤਿਆਰ ਕਰ ਦਿੰਦਾ ਹਾਂ।
ਕੁਝ ਪੈਸੇ ਮੇਰੇ ਪਤੀ ਨੇ ਦੇ ਦਿੱਤੇ। ਜਦੋਂ ਅਸੀਂ ਗੁਰਦੀਪ ਨੂੰ ਘਰ ਆਏ ਨੂੰ ਪੁੱਛਿਆ, "ਗੁਰਦੀਪ, ਸਾਨੂੰ ਪੈਸੇ ਦੇ, ਅਸੀਂ ਮਕਾਨ ਸ਼ੁਰੂ ਕਰਨਾ ਹੈ।" ਗੁਰਦੀਪ ਬੋਲਿਆ, "ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਆ।" ਅਸੀਂ ਕਿਹਾ, "ਤੇਰੀ 2 ਸਾਲ ਦੀ ਕਮਾਈ ਕਿੱਥੇ ਆ?" ਉਸ ਨੂੰ ਅਸੀਂ ਪੁੱਛਦੇ ਰਹੇ, ਪਰ ਉਸਨੇ ਕੋਈ ਜਵਾਬ ਨਾ ਦਿੱਤਾ। ਉਸ ਦਿਨ ਮੇਰੀ ਵੱਡੀ ਲੜਕੀ ਆਪਣੇ ਪਤੀ ਨਾਲ ਮਿਲਣ ਲਈ ਆਈ ਹੋਈ ਸੀ। ਸਾਰੇ ਘਰ ਦੇ ਮੈਂਬਰ ਇਕੱਠੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਗੁਰਦੀਪ ਵੀ ਕੋਲ ਹੀ ਬੈਠਾ ਸੀ। ਗੁਰਦੀਪ ਨੂੰ ਪੁੱਛਿਆ ਕਿ ਤੇਰੀ 2 ਸਾਲਾਂ ਦੀ ਕਮਾਈ ਕਿੱਥੇ ਹੈ? ਬਾਰ-ਬਾਰ ਪੁੱਛਣ 'ਤੇ ਉਹ ਕੋਈ ਜਵਾਬ ਨਹੀਂ ਦੇ ਰਿਹਾ ਸੀ। ਮੇਰੇ ਪਤੀ ਤੇ ਮੈਂ ਉਸ ਨੂੰ ਬਾਰ-ਬਾਰ ਪੁੱਛ ਰਹੇ ਸੀ ਕਿ ਤੇਰੀ ਕਮਾਈ ਕਿੱਥੇ ਆ, ਤੂੰ ਸਾਨੂੰ ਦੱਸਦਾ ਕਿਉਂ ਨਹੀਂ? ਉਹ ਮੂੰਹੋਂ ਕੁਝ ਨਾ ਬੋਲਿਆ। ਮੇਰੇ ਪਤੀ ਗੁੱਸੇ ਦੇ ਵਿੱਚ ਉਸ ਨੂੰ ਬੋਲਣ ਲੱਗੇ ਤਾਂ ਉਸ ਨੇ ਅੱਗੋਂ ਜਵਾਬ ਦਿੱਤਾ, ਭੈਣ ਦੀ ਗਾਲ੍ਹ ਕੱਢ ਕੇ। ਆਪਣੇ ਪਿਤਾ ਨੂੰ ਕਹਿਣ ਲੱਗਾ ਕਿ ਤੁਸੀਂ ਮੇਰੀ ਕਮਾਈ ਤੋਂ ਕੀ ਲੈਣਾ? ਕੋਲ ਬੈਠੇ ਸਾਡੇ ਜਵਾਈ ਨੂੰ ਗੁੱਸਾ ਆ ਗਿਆ ਜਦੋਂ ਉਹ ਮੂੰਹ ਪਾੜ ਕੇ ਗਲਤ ਬੋਲ ਰਿਹਾ ਸੀ। ਉਸਨੇ ਉੱਠ ਕੇ ਦੋ ਥੱਪੜ ਗੁਰਦੀਪ ਦੇ ਜੜ ਦਿੱਤੇ। ਗੁਰਦੀਪ ਉਸ ਸਮੇਂ ਚੰਡੀਗੜ੍ਹ ਚਲਾ ਗਿਆ ਘਰ ਛੱਡ ਕੇ। ਉਹ ਚੰਡੀਗੜ੍ਹ ਹੀ ਰਹਿੰਦਾ ਸੀ। 6 ਮਹੀਨੇ ਤੱਕ ਉਹ ਘਰ ਨਾ ਆਇਆ। ਪ੍ਰੀਤ ਤੇ ਦੀਪ ਦੋਨੋਂ ਬੈਠੀਆਂ ਗੱਲਾਂ ਕਰ ਰਹੀਆਂ ਸੀ। ਪ੍ਰੀਤ ਰੋਣ ਲੱਗ ਪਈ। ਉਸ ਨੂੰ ਦੀਪ ਨੇ ਹੌਸਲਾ ਦਿੰਦੇ ਹੋਏ ਚੁੱਪ ਕਰਾਇਆ। ਪ੍ਰੀਤ ਨੇ ਦੀਪ ਨੂੰ ਦੱਸਿਆ, "ਮੇਰਾ ਪੁੱਤਰ ਪੂਰਾ ਸਾਲ ਘਰ ਨਹੀਂ ਆਇਆ ਸੀ। ਉਂਝ ਸਾਨੂੰ ਉਸਦੇ ਦੋਸਤਾਂ ਮਿੱਤਰਾਂ ਤੋਂ ਪਤਾ ਲੱਗ ਗਿਆ ਸੀ ਕਿ ਉਹ ਚੰਡੀਗੜ੍ਹ ਸ਼ਹਿਰ ਵਿੱਚ ਹੀ ਰਹਿੰਦਾ ਹੈ, ਪਰ ਉਸ ਦਾ ਥਾਂ ਟਿਕਾਣਾ ਤਾਂ ਸਾਨੂੰ ਵੀ ਕੋਈ ਪਤਾ ਨਹੀਂ, ਨਾ ਹੀ ਉਸ ਦਾ ਕੋਈ ਫ਼ੋਨ ਨੰਬਰ ਸੀ। ਅਸੀਂ ਬੜੀ ਭਾਲ ਕਰਦੇ ਰਹੇ, ਪਰ ਉਹ ਸਾਨੂੰ ਨਾ ਮਿਲਿਆ। ਮੇਰਾ ਪਤੀ ਸੁਖਬੀਰ ਵਾਰ-ਵਾਰ ਚੰਡੀਗੜ੍ਹ ਗੇੜੇ ਲਾਉਂਦਾ ਰਹਿੰਦਾ ਸੀ। ਇੱਕ ਦਿਨ ਸਾਡੇ ਪਿੰਡ ਦਾ ਇੱਕ ਲੜਕਾ ਉਸ ਨੂੰ ਅਚਨਚੇਤ ਟੱਕਰ ਜਾਂਦਾ ਹੈ। ਉਸ ਸਮੇਂ ਉਹ ਸਟੈਂਡ 'ਤੇ ਟੈਕਸੀ ਲਈ ਖੜ੍ਹਾ ਸੀ। ਉਸ ਲੜਕੇ ਨੂੰ ਪਤਾ ਸੀ ਵੀ ਇਹ ਘਰ ਨਹੀਂ ਜਾਂਦਾ। ਉਸਨੇ ਉਸ ਤੋਂ ਫ਼ੋਨ ਨੰਬਰ ਮੰਗਿਆ। ਉਸਨੇ ਸਾਨੂੰ ਦੇ ਦਿੱਤਾ। ਸਾਡੇ ਘਰ ਆਇਆ। ਸਾਨੂੰ ਉਸਨੇ ਗੁਰਦੀਪ ਬਾਰੇ ਜਦੋਂ ਦੱਸਿਆ, ਸਾਡਾ ਮਨ ਗੱਲ ਸੁਣ ਕੇ ਖੁਸ਼ ਹੋ ਗਿਆ। ਉਸਨੇ ਸਾਨੂੰ ਉਸਦਾ ਨੰਬਰ ਵੀ ਦੇ ਦਿੱਤਾ। ਮੇਰੇ ਪਤੀ ਨੇ ਇਸ ਨੰਬਰ ਉੱਤੇ ਫੋਨ 'ਤੇ ਕਾਲ ਕੀਤੀ। ਉਸਨੇ ਪਹਿਲਾਂ ਤਾਂ ਫੋਨ ਨਹੀਂ ਚੁੱਕਿਆ। ਫਿਰ ਅਸੀਂ ਉਸ ਲੜਕੇ ਤੋਂ ਫੋਨ ਕਰਵਾਇਆ। ਉਸਦੇ ਨੰਬਰ ਦੀ ਕਾਲ ਉਸਨੇ ਚੁੱਕ ਲਈ। ਮੇਰੇ ਪਤੀ ਨੇ ਉਸ ਨੂੰ ਬਹੁਤ ਵਾਸਤੇ ਪਾਏ। ਮੇਰੇ ਪਤੀ ਨੇ ਉਸ ਨੂੰ ਆਖਿਆ, "ਗੁਰਦੀਪ, ਮੈਂ ਬਹੁਤ ਬਿਮਾਰ ਆਂ, ਇੱਕ ਵਾਰੀ ਆ ਕੇ ਮੈਨੂੰ ਮਿਲ ਜਾ।" ਮੈਂ ਫੋਨ ਫੜ ਕੇ ਆਪਣੇ ਪੁੱਤਰ ਨੂੰ ਬਹੁਤ ਵਾਰੀ ਆਖਿਆ, "ਪੁੱਤਰ, ਜੋ ਵੀ ਹੋਇਆ ਉਸਨੂੰ ਭੁੱਲ ਜਾ, ਇੱਕ ਵਾਰ ਸਾਨੂੰ ਮਿਲ।"
ਉਹ ਰੋਣ ਲੱਗ ਪਿਆ ਤੇ ਅਸੀਂ ਵੀ ਰੋਂਦੇ ਰਹੇ। ਉਸਨੇ ਸਾਨੂੰ ਇਹ ਕਿਹਾ, ਜੇਕਰ ਮੈਂ ਘਰ ਵਿੱਚ ਆਵਾਂਗਾ ਤਾਂ ਇਸ ਘਰ ਦੇ ਵਿੱਚ ਤੁਹਾਡਾ ਜਵਾਈ ਨਹੀਂ ਆਉਣਾ ਚਾਹੀਦਾ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਮੈਂ ਆਵਾਂਗਾ, ਨਹੀਂ ਤਾਂ ਤੁਹਾਡੇ ਜਵਾਈ ਹੀ ਤੁਹਾਡੇ ਘਰ ਆਉਣਗੇ। ਅਸੀਂ ਇੱਕ ਵਾਰੀ ਇਹ ਵੀ ਆਖ ਦਿੱਤਾ, ਕੋਈ ਨਹੀਂ ਪੁੱਤਰ, ਜਵਾਈ ਨਾ ਆਉਣਗੇ, ਤੂੰ ਸਾਡੇ ਕੋਲ ਜ਼ਰੂਰ ਆ। ਮੈਂ ਤੇ ਮੇਰੇ ਪਤੀ ਨੇ ਵਾਰ-ਵਾਰ ਉਸਨੂੰ ਘਰ ਆਉਣ ਲਈ ਆਖਿਆ। ਦੀਪ, ਮੇਰਾ ਪੁੱਤਰ ਗੁਰਦੀਪ ਘਰ ਆਇਆ। ਵਾਰ-ਵਾਰ ਕਹਿਣ 'ਤੇ ਗੁਰਦੀਪ ਨੇ ਘਰ ਆਉਣ ਦਾ ਮਨ ਬਣਾ ਹੀ ਲਿਆ ਸੀ, ਪਰ ਮੈਂ ਸੋਚ ਰਹੀ ਸੀ, ਜੇਕਰ ਗੁਰਦੀਪ ਦੇ ਹੁੰਦੇ ਸਾਡੀ ਲੜਕੀ ਤੇ ਜਵਾਈ ਘਰ ਆ ਗਏ, ਫਿਰ ਇਸ ਨੇ ਦੌੜ ਜਾਣਾ। ਮੈਂ ਆਪਣੀਆਂ ਦੋਨਾਂ ਬੇਟੀਆਂ ਨੂੰ ਕਾਲ ਲਾ ਕੇ ਕਿਹਾ, ਅਜੇ ਤੁਸੀਂ ਆਪਣੇ ਪੇਕੇ ਘਰ ਨਾ ਆਇਓ, ਜਦੋਂ ਤੱਕ ਮੈਂ ਤੁਹਾਨੂੰ ਨਹੀਂ ਕਹਿੰਦੀ। ਗੁਰਦੀਪ ਨੂੰ ਥੋੜ੍ਹਾ ਸੈੱਟ ਹੋ ਲੈਣ ਦਿਓ। ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਵੇਗਾ। ਮੈਂ ਠੀਕ ਹੋਣ ਬਾਰੇ ਸੋਚਦੀ ਰਹੀ, ਪਰ ਸਭ ਕੁਝ ਹੋਰ ਵਿਗੜਦਾ ਗਿਆ। ਸਾਡੇ ਵਾਰ-ਵਾਰ ਕਹਿਣ 'ਤੇ ਗੁਰਦੀਪ ਇੱਕ ਦਿਨ ਘਰ ਆ ਗਿਆ। ਉਸ ਦਾ ਹਾਲ ਸਾਡੇ ਕੋਲੋਂ ਦੇਖਿਆ ਨਹੀਂ ਗਿਆ। ਉਸਨੇ ਸਿਰ ਤੋਂ ਵਾਲ ਕਟਵਾ ਲਏ ਸੀ ਤੇ ਸਰੀਰਕ ਪੱਖੋਂ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਦੀਪ, ਜੇ ਤੂੰ ਸੱਚ ਪੁੱਛੇ ਨਾ, ਮੈਂ ਗੁਰਦੀਪ ਨੂੰ ਦੇਖ ਕੇ ਰੋ ਹੀ ਪਈ ਸੀ। ਮੈਂ ਉਸਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਬਹੁਤ ਜ਼ਿਆਦਾ ਰੋਈ। ਉਹ ਵੀ ਰੋਂਦਾ ਰਿਹਾ। ਆਪਣੇ ਦਾਦਾ-ਦਾਦੀ ਨੂੰ ਵੇਖ ਕੇ ਉਹ ਬਹੁਤ ਰੋਇਆ। ਉਸਦੇ ਪਿਤਾ ਸੁਖਬੀਰ ਸਿੰਘ ਵੀ ਆ ਗਏ। ਸਾਨੂੰ ਡਰ ਲੱਗਦਾ ਸੀ ਕਿ ਸੁਖਬੀਰ ਸਿੰਘ ਕਿਤੇ ਆਪਣੇ ਪੁੱਤਰ ਗੁਰਦੀਪ ਦੇ ਨਾਲ ਲੜ ਨਾ ਪੈਣ। ਮੇਰੀ ਗੱਲ ਸੋਚਣ ਤੋਂ ਉਲਟ ਹੋਇਆ। ਉਹ ਆਪ ਗੁਰਦੀਪ ਦੀ ਹਾਲਤ ਨੂੰ ਵੇਖ ਕੇ ਰੋਣ ਲੱਗ ਪਏ। ਸਾਨੂੰ ਤਾਂ ਇੰਝ ਜਾਪਦਾ ਸੀ ਜਿਵੇਂ ਗੁਰਦੀਪ ਕਿਸੇ ਨਸ਼ੇ ਦੇ ਵਿੱਚ ਖੁੱਭ ਗਿਆ ਹੋਵੇ। ਜਦੋਂ ਸਾਡੇ ਕੋਲ 2-4 ਦਿਨ ਉਹ ਰਿਹਾ ਤਾਂ ਸਾਨੂੰ ਪਤਾ ਲੱਗ ਗਿਆ ਕਿ ਇਹ ਨਸ਼ਾ ਤਾਂ ਕੋਈ ਵੀ ਨਹੀਂ ਕਰਦਾ। ਬਸ ਇਹੀ ਅੰਦਾਜ਼ਾ ਲਗਾਇਆ, ਘਰੋਂ ਬਾਹਰ ਰਹਿਣ ਕਾਰਨ ਉਸ ਨੂੰ ਸਮੇਂ ਸਿਰ ਖਾਣਾ ਨਾ ਮਿਲਿਆ, ਜਿਸ ਕਾਰਨ ਉਸ ਵਿੱਚ ਸਰੀਰਕ ਕਮਜ਼ੋਰੀ ਆ ਗਈ। ਹੁਣ ਅਸੀਂ ਸੋਚਦੇ ਸੀ ਕਿ ਗੁਰਦੀਪ ਨੂੰ ਤੰਦਰੁਸਤ ਕਰਕੇ ਇਹਦੇ ਵਿਆਹ ਬਾਰੇ ਸੋਚੀਏ। ਗੁਰਦੀਪ ਨੂੰ ਘਰ ਆਏ ਨੂੰ 15 ਦਿਨ ਹੋ ਗਏ ਸੀ। ਵਾਪਸ ਕੰਮ ਬਾਰੇ ਜਾਣ ਨੂੰ ਉਹ ਕਹਿ ਰਿਹਾ ਸੀ ਤਾਂ ਸਾਰਿਆਂ ਨੇ ਉਸ ਨੂੰ ਰੋਕ ਦਿੱਤਾ। ਆਖਣ ਲੱਗਾ, ਡੈਡੀ ਜੀ, ਤੁਸੀਂ ਅਜੇ ਰੁਕ ਜਾਓ, ਮੈਨੂੰ ਸੈੱਟ ਹੋ ਲੈਣ ਦਿਓ, ਮੈਂ ਵਿਆਹ ਕਰਾ ਲਵਾਂਗਾ। ਪਰ ਮੇਰੇ ਸੱਸ ਸਹੁਰੇ ਨੂੰ ਇਹ ਸੀ ਕਿ ਸਾਡੇ ਹੁੰਦੇ ਹੁੰਦੇ ਇਹ ਲੜਕਾ ਵੀ ਵਿਆਹਿਆ ਜਾਵੇ। ਗੁਰਦੀਪ ਵਿਆਹ ਕਰਾਉਣ ਲਈ ਨਹੀਂ ਸੀ ਮੰਨ ਰਿਹਾ। ਜਦੋਂ ਅਸੀਂ ਉਸ ਨੂੰ ਵਾਰ-ਵਾਰ ਵਿਆਹ ਕਰਵਾਉਣ ਲਈ ਆਖਦੇ ਤਾਂ ਇੱਕ ਦਿਨ ਉਸ ਨੇ ਆਖ ਹੀ ਦਿੱਤਾ, ਮੈਂ ਇੱਕ ਲੜਕੀ ਦੇਖੀ ਹੋਈ ਹੈ, ਤੁਸੀਂ ਦੱਸੋ ਕਦੋਂ ਵਿਆਹ ਕਰਵਾਉਣ ਬਾਰੇ ਉਸ ਨੂੰ ਆਖਾਂ। ਜਦੋਂ ਗੁਰਦੀਪ ਨੇ ਇਹ ਗੱਲ ਦੱਸੀ ਤਾਂ ਉਸਦੇ ਪਿਤਾ ਜੀ ਸੁਣ ਕੇ ਹੈਰਾਨ ਹੋ ਗਏ। ਉਹ ਆਖਣ ਲੱਗੇ, ਗੁਰਦੀਪ, ਅਸੀਂ ਗੈਰ ਜਾਤ ਵਿੱਚ ਵਿਆਹ ਨਹੀਂ ਕਰਾਂਗੇ।
ਦੀਪ?" ਗੁਰਦੀਪ ਨੇ ਬਹੁਤ ਜ਼ੋਰ ਲਾਇਆ, "ਡੈਡੀ ਜੀ, ਜਾਤ-ਪਾਤ ਤਾਂ ਇਨਸਾਨ ਨੇ ਬਣਾਈਆਂ ਨੇ, ਇਹ ਪਰਮਾਤਮਾ ਨੇ ਨਹੀਂ ਬਣਾਈਆਂ। ਮੈਂ ਤਾਂ ਉਸ ਲੜਕੀ ਨਾਲ ਹੀ ਵਿਆਹ ਕਰਵਾਵਾਂਗਾ।" ਸੁਖਬੀਰ ਸਿੰਘ ਨੇ ਕਿਹਾ, "ਚਲੋ ਕੋਈ ਗੱਲ ਨਹੀਂ, ਹੁਣ ਸਾਰੇ ਸੌਂ ਜਾਓ, ਇਹਦੇ ਬਾਰੇ ਆਪਾਂ ਸਵੇਰੇ ਗੱਲ ਕਰਾਂਗੇ।" ਜਦੋਂ ਅਗਲੀ ਸਵੇਰ ਨੂੰ ਮੇਰੇ ਪਤੀ ਸੁਖਬੀਰ ਸਿੰਘ ਉੱਠ ਕੇ ਤਿਆਰ ਹੋ ਰਹੇ ਸੀ। ਉਹਨਾਂ ਨੇ ਉਸ ਦਿਨ ਸ਼ਹਿਰ ਜਾਣਾ ਸੀ। ਗੁਰਦੀਪ ਵੀ ਉਸ ਵੇਲੇ ਤੱਕ ਉੱਠ ਖੜ੍ਹਾ ਸੀ। ਸਵੇਰੇ ਦੋਨੋਂ ਪਿਓ-ਪੁੱਤਰ ਨੂੰ ਨਾਸ਼ਤਾ ਪਾ ਕੇ ਦਿੱਤਾ। ਗੁਰਦੀਪ ਨਾਸ਼ਤਾ ਲੈ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਆਪਣੇ ਪਿਤਾ ਸੁਖਬੀਰ ਕੋਲ ਡਾਈਨਿੰਗ ਟੇਬਲ 'ਤੇ ਨਾ ਬੈਠਿਆ। ਗੁਰਦੀਪ ਬਿਲਕੁਲ ਚੁੱਪ ਫਿਰ ਰਿਹਾ ਸੀ, ਜਿਵੇਂ ਡਰਾ ਰਿਹਾ ਸੀ ਕਿ ਸ਼ਾਇਦ ਮੇਰਾ ਰਿਸ਼ਤਾ ਕਰਨ ਲਈ ਮੇਰੇ ਪਾਪਾ ਮੰਨਣ ਹੀ ਨਾ। ਮੈਂ ਵੀ ਜਾ ਕੇ ਦੋ ਵਾਰੀ ਗੁਰਦੀਪ ਨੂੰ ਪੁੱਛਿਆ, "ਬੇਟਾ, ਤੂੰ ਉਦਾਸ ਕਿਉਂ ਹੈ? ਚੁੱਪ ਕਿਉਂ ਹੈ? ਤੂੰ ਸਾਡੇ ਨਾਲ ਬੋਲਦਾ ਕਿਉਂ ਨਹੀਂ?" ਉਹ ਕਹਿਣ ਲੱਗਾ, "ਮੰਮੀ ਜੀ, ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ।" ਮੈਂ ਉਸੀ ਸਮੇਂ ਆਪਣੇ ਪਤੀ ਸੁਖਬੀਰ ਸਿੰਘ ਨੂੰ ਆਖਿਆ, "ਇਸ ਨੂੰ ਸ਼ਹਿਰ ਕਿਸੇ ਚੰਗੇ ਡਾਕਟਰ ਨੂੰ ਦਿਖਾ ਲਿਆਓ।" ਸੁਖਬੀਰ ਵੀ ਉਸੇ ਸਮੇਂ ਗੁਰਦੀਪ ਨੂੰ ਆਪਣੇ ਨਾਲ ਲਿਜਾਣ ਲਈ ਮੰਨ ਗਿਆ ਤੇ ਗੁਰਦੀਪ ਵੀ ਤਿਆਰ ਹੋ ਕੇ ਆਪਣੇ ਪਿਤਾ ਜੀ ਨਾਲ ਚਲਾ ਗਿਆ। ਰਸਤੇ ਦੇ ਵਿੱਚ ਪਿਓ-ਪੁੱਤ ਚੁੱਪ-ਚਾਪ ਰਹੇ, ਕੁਝ ਵੀ ਨਾ ਬੋਲੇ। ਜਦੋਂ ਡਾਕਟਰ ਕੋਲ ਗੁਰਦੀਪ ਨੂੰ ਲੈ ਕੇ ਜਾਂਦੇ ਨੇ ਤਾਂ ਗੁਰਦੀਪ ਦੀ ਕਮਜ਼ੋਰੀ ਨੂੰ ਵੇਖ ਕੇ ਡਾਕਟਰ ਨੇ ਟੈਸਟ ਕਰਾਉਣ ਲਈ ਆਖ ਦਿੱਤਾ। ਟੈਸਟ ਕਰਾ ਲਏ। ਟੈਸਟਾਂ ਦੀ ਰਿਪੋਰਟ ਵਿੱਚ ਗੁਰਦੀਪ ਦੇ ਵਿੱਚ ਖੂਨ ਦੀ ਕਮੀ ਪਾਈ ਗਈ। ਪੀਲੀਏ ਦੀ ਵੀ ਸ਼ਿਕਾਇਤ ਸੀ। ਸੁਖਬੀਰ ਤੇ ਗੁਰਦੀਪ ਡਾਕਟਰ ਕੋਲੋਂ ਦਵਾਈ ਲੈ ਕੇ ਵਾਪਸ ਘਰ ਆ ਗਏ। ਅਜੇ ਉਹ ਸੋਚ ਹੀ ਰਹੇ ਸੀ ਕਿ ਇਸ ਦੀ ਹਾਲਤ ਸਹੀ ਹੋ ਜਾਵੇ, ਫਿਰ ਹੀ ਰਿਸ਼ਤੇ ਦੀ ਕੋਈ ਗੱਲ ਕਰਾਂਗੇ। ਇੱਕ ਦਿਨ ਉਸਨੇ ਆਪਣੇ ਆਪ ਹੀ ਪੁੱਛ ਲਿਆ, "ਡੈਡੀ ਜੀ, ਮੇਰੇ ਰਿਸ਼ਤੇ ਬਾਰੇ ਤੁਹਾਡੀ ਕੀ ਸਲਾਹ ਹੈ?" "ਤੂੰ ਠੀਕ ਹੋ ਜਾ ਪੁੱਤ, ਉਸ ਤੋਂ ਬਾਅਦ ਤੇਰਾ ਰਿਸ਼ਤਾ ਕਰ ਦੇਵਾਂਗੇ।" "ਡੈਡੀ ਜੀ, ਮੈਨੂੰ ਉਸ ਲੜਕੀ ਦੀ ਕਾਲ ਆਈ ਸੀ। ਉਸਨੇ ਕਿਹਾ ਕਿ ਮੇਰੇ ਘਰ ਦੇ ਮੇਰਾ ਰਿਸ਼ਤਾ ਕਰਨ ਨੂੰ ਕਹਿੰਦੇ ਆ, ਕਿਤੇ ਹੋਰ ਕਰ ਦੇਣਗੇ। ਤੂੰ ਮੇਰੇ ਨਾਲ ਵਿਆਹ ਕਰਵਾ ਲਾ, ਮੇਰੇ ਘਰਦਿਆਂ ਨੇ ਨਹੀਂ ਮੇਰਾ ਵਿਆਹ ਹੋਰ ਥਾਂ ਕਰ ਦੇਣਾ ਏ।" ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਚੈਨਲ ਦੇ ਨਾਲ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।